ਹਾਂਜੀ, ਕੀ ਹਾਲ ਹੈ ਜੀ?
ਜਨ ਨਾਨਕ ਗੁਰ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਆਤਮੰ ਵਿਭੂਤੇ ਸੁਖਾ।
ਆ ਚੱਕਦਾ ਜੀ ਵਿਚਾਲੇ ਵਾ, ਦੇਖੋ, ਆ ਦੇਖੋ ਜੀ, ਆ ਚੱਕਦਾ ਜੀ ਚੱਕ ਜੀ। ਹਾਂਜੀ ਹਾਂਜੀ।
ਕਰ ਸਾਤ ਸੁਖ ਮਨ ਆਈ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਬਿਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤ ਹੋ, ਸਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰ। ਬਾਜੇ ਪੰਜ ਸ਼ਬਦ ਤਿਤ ਕਰ ਸੁਭਾਗੈ।
ਬਹੁਤ ਹੀ ਖੁਸ਼ੀਆਂ ਭਰੇ ਦਿਨ ਦੇ ਵਿੱਚ ਰਿਸ਼ਤੇਦਾਰ, ਸਾਕ ਸੰਬੰਧੀ, ਪਾਰਟੀਆਂ ਦੇ ਆਗੂ, ਲੰਬੜਦਾਰ ਅਤੇ ਹੋਰ ਵੀ ਸੱਜਣ ਮਿੱਤਰ, ਆਓ, ਜਿਹੜੇ ਗੁਰੂ ਘਰ ਆਪਾਂ ਬੈਠੇ ਹਾਂ, ਗੁਰੂ ਦਾ ਗੁਰੂ ਦੇ ਮਹਿਲਾਂ ਦੇ ਵਿੱਚ
ਜਗਰੂਪ ਜੀ, ਅੱਜ ਆਪਣਾ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਸੀ, ਇਹ ਕਿਸ ਉਪਲਕਸ਼ ਦੇ ਵਿੱਚ ਕੀਤਾ ਸੀਗਾ?
ਇਹ ਜੀ ਜਿਹੜਾ ਸਰਪੰਚੀ ਦੀ ਇਲੈਕਸ਼ਨ ਜਿੱਤਿਆ ਸੀ, ਇਲੈਕਸ਼ਨ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਸਾਰੇ ਅਸੀਂ ਨਗਰ ਨੂੰ ਆਪਦੇ ਵੱਲੋਂ ਧੰਨਵਾਦ ਕੀਤਾ ਤੇ ਇਸ ਪਰਪਸ ਦੇ ਨਾਲ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਵੀ ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਫਤਵਾ ਦੇ ਕੇ ਪਿੰਡ ਦਾ ਸਰਪੰਚ ਬਣਾਇਆ, ਅਸੀਂ ਉਹ ਲੋਕਾਂ ਦਾ ਧੰਨਵਾਦ ਕੀਤਾ। ਬਾਕੀ ਜਿਹੜੇ ਬਾਹਰਲੇ ਪਤਵੰਤੇ ਸੱਜਣ ਤੇ ਜਿਨ੍ਹਾਂ ਨੇ ਸਾਡੀ ਪੂਰੀ ਸਪੋਰਟ ਕਰੀ ਬਾਹਰੋਂ ਵੀ, ਉਹ ਬਾਹਰਲੀਆਂ ਪੰਚਾਇਤਾਂ, ਜਿਵੇਂ ਕਿ ਪਿੰਡ ਜਖਲਾ ਦੀ ਪੰਚਾਇਤ, ਭੁੱਲਰੇੜੀ ਦੀ ਪੰਚਾਇਤ, ਸਿਰਪੁਰ ਦੀ ਪੰਚਾਇਤ, ਘਨਾਰਗੜ੍ਹ ਸੰਨਾ ਦੀ ਪੰਚਾਇਤ, ਉਹਨਾਂ ਦਾ ਵੀ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕੀਤਾ। ਅੱਜ ਬੁਲਾ ਕੇ ਉਰੇ ਸਾਰੇ ਨਗਰ ਦਾ ਧੰਨਵਾਦ ਕੀਤਾ ਜੀ।